ਇਹ ਬੜੀ ਖੁਸ਼ੀ ਦੀ ਗੱਲ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਕੇਕ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਕਾਈ ਹਸਪੀਟਲ ਜਿੱਥੇ ਕਿਡਨੀਆ ਦਾ ਇਲਾਜ ਕੀਤਾ ਜਾਂਦਾ ਇਹਨਾਂ ਨੇ ਹਰ ਐਤਵਾਰ ਜਿਹੜਾ ਹੈ ਫ੍ਰੀ ਓਪੀਡੀ ਸ਼ੁਰੂ ਕੀਤੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਕੇਕ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੋ ਵੱਧ ਤੋਂ ਵੱਧ ਜਿਹੜੇ ਅ ਇਸ ਕਿਡਨੀਆਂ ਦੇ ਮਰੀਜ਼ ਆ ਜਿਹਨਾਂ ਨੂੰ ਕੋਈ ਮਾੜਾ ਮੋਟਾ ਚੈੱਕ ਕਰਾਉਣਾ ਹੈ ਬਿਲਕੁਲ ਫਰੀ ਹੋਊਗਾ ਸੋ ਉਹਦੇ ਵਾਸਤੇ ਇਹ ਬਹੁਤ ਵਧੀਆ ਮੌਕਾ ਡਾਕਟਰ ਬਲਦੇਵ ਸਿੰਘ ਜੀ ਇੱਕ ਮਾਹਰ ਸਪੈਸ਼ਲਿਸਟ ਇਹ ਮੰਨੇ ਪਰ ਮੰਨੇ ਡਾਕਟਰ ਇਹ ਹਸਪਤਾਲ ਦੇ ਵਿੱਚ ਪੂਰਾ ਵਧੀਆ ਇਲਾਜ ਹੁੰਦਾ ਸੋ ਅਸੀਂ ਬੇਨਤੀ ਕਰਾਂਗੇ ਇਹਨਾਂ ਨੂੰ ਵੀ ਵਧਾਈ ਦੇਣੇ ਕਿ ਇਹ ਇੱਕ ਭਲੇ ਦੇ ਕਾਰਜ ਵਾਸਤੇ ਅੱਗੇ ਆਏ ਆ ਤੇ ਸਾਨੂੰ ਵੱਧ ਤੋਂ ਵੱਧ ਦਾ ਲਾਭ ਲੈਣਾ ਚਾਹੀਦਾ ਹਾਂ ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਮੈਂ ਇੱਥੇ ਆਕਾਈ ਹਸਪੀਟਲ ਚ ਆਈ ਹਾਂ ਕਿਉਂਕਿ ਇਹਨਾਂ ਨੇ ਬਹੁਤ ਵੱਡਾ ਅਪਰਾਧ ਕੀਤਾ ਹੈ ਫ੍ਰੀ ਓਪੀਡੀ ਕਰਕੇ ਹਰ ਸੰਡੇ ਫ੍ਰੀ ਓਪੀਡੀ ਹੋਏ ਕਰੂਗੀ ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਹਮ ਹਮਾ ਕੇ ਅਕਾਈ ਹਸਪੀਟਲ ਵਿੱਚ ਪਹੁੰਚੋ ਤਾਂ ਕਿ ਤੁਸੀਂ ਮੁਫਤ ਸੇਵਾਵਾਂ ਲੈ ਸਕੋ ਡਾਕਟਰ ਬਲਦੇਵ ਸਿੰਘ ਆਲਖ ਤੇ ਸਮੁੱਚੀ ਟੀਮ ਤੁਹਾਡੀ ਇੰਤਜ਼ਾਰ ਕਰੇਗੀ ਸੋ ਫਰੀ ਆਫ ਕਾਸਟ ਹੈ ਸੋ ਸਾਰੇ ਪਹੁੰਚੋ ਸਸਿਕਾਨ ਮੈਂ ਡਾਕਟਰ ਬਲਦੇਵ ਸਿੰਘ ਆਲਖ ਚੀਫ ਯੂਰੋਲੋਜਿਸਟ ਐਂਡ ਟ੍ਰਾਂਸਪਲੈਂਟ ਸਰਜਨ ਇਕਾਈ ਹਸਪੀਟਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਅੱਜ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮੌਕੇ ਦੇ ਉੱਤੇ ਮਹਾਨ ਸ਼ਕਸ਼ੀਸ਼ਟਾਣ ਪਹੁੰਚੀਆਂ ਜਿਨ੍ਹਾਂ ਦੇ ਵਿੱਚ ਬਾਬਾ ਸੀਚੇਵਾਲ ਜੀ ਅਨੰਦ ਰਾਸ ਸਿੰਘ ਜੀ ਬਾਬਾ ਜੀ ਬਾਬਾ ਤਨਨਾ ਸਿੰਘ ਜੀ ਤੇ ਹੋਰ ਬਹੁਤ ਸੱਜਣ ਪਤਵੰਤ ਮਿੱਤਰ ਆਏ ਹੋਏ ਸੀਗੇ ਤੇ ਅਸੀਂ ਹਰ ਐਤਵਾਰ ਨੂੰ ਫਰੀ اوਪੀਡੀ ਦੀ ਸ਼ੁਰੂਆਤ ਕੀਤੀ ਹੈ ਜਿਹੜਾ ਕਿ ਹਰ ਤਰ੍ਹਾਂ ਦੀਆਂ ਬਿਮਾਰੀਆਂ ਜਿੱਦਾਂ ਗੁਰਦੇ ਦੇ ਫੇਲ ਹੋਣ ਦੀਆਂ ਬਿਮਾਰੀਆਂ ਕੈਂਸਰ ਦੀਆਂ ਹੈਗੀਆਂ ਪੱਥਰੀਆਂ ਦੀਆਂ ਬਿਮਾਰਗ ਹੈਗੇ ਆ ਗੁਰਦੂਦਾਂ ਦੇ ਰੋਗ ਹੈਗੇ ਆ ਜੱਚਾ ਬੱਚਾ ਵਿਭਾਗ ਦੇ ਰੋਗ ਹੈਗੇ ਜੋੜਾਂ ਦੇ ਰੋਗ ਹੈ ਜਾਂ ਜੋੜ ਬਦਲਨੇ ਹੋਣ ਗੋਡੇ ਬਦਲਨੇ ਚੂਲੇ ਬਦਲਨੇ ਬ੍ਰੇਨ ਹੈ ਸਪਾਈਨ ਹੈ ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇੱਕ ਫਰੀ ਕੰਸਲਟੇਸ਼ਨ ਫਰੀ اوਪੀਡੀ ਸ਼ੁਰੂਆਤ ਕੀਤੀ ਹੈ ਤੇ ਮੈਨੂੰ ਸਾਰੀ ਪਬਲਿਕ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤਾਂ ਕਿ ਇਕਾਈ ਹਸਪਤਾਲ ਵੱਲੋਂ ਇਹ ਸ਼ੁਰੂ ਕੀਤੀ ਜਾ ਰਹੀ ਸੇਵਾ ਦੇ ਵਿੱਚ ਕਾ ਨੂੰ ਬਰਕਤ ਪੈਦਾ ਹੋਵੇ ਤਾਂ ਕਿ ਸਾਡਾ ਮਕਸਦ ਵੀ ਪੂਰਾ ਹੋਵੇ ਕਿ ਜਿਹੜੇ ਲੋੜਵੰਦ ਲੋਕ ਜਿਨ੍ਹਾਂ ਨੂੰ ਬਿਮਾਰੀਆਂ ਐਟ ਲੀਸਟ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਜਾਣਕਾਰੀ ਤੇ ਉਹਦਾ ਸਹੀ ਇਲਾਜ ਤੱਕ 라 ਸਕਣ ਇਹ ਇਸੇ ਮਕਸਦ ਦੇ ਨਾਲ ਅਸੀਂ ਪਰਮਾਤਮਾ ਦਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਨਾਮ ਲੈਂਦੇ ਹੋਏ ਇਹ ਓਪੜੀ ਦੀ ਸ਼ੁਰੂਆਤ ਕੀਤੀ ਹੈ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਤਨਤਲਨ ਸਾਹਿਬ ਸ੍ਰੀ ਗੁਰੂ ਕੇਕ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਕਾਈ ਹਸਪੀਟਲ ਜਿੱਥੇ ਕਿਡਨੀਆ ਦਾ ਅ ਇਲਾਜ ਕੀਤਾ ਜਾਂਦਾ ਇਹਨਾਂ ਨੇ ਹਰ ਐਤਵਾਰ ਜਿਹੜਾ ਹੈ ਫ੍ਰੀ ਓਪੀਡੀ ਸ਼ੁਰੂ ਕੀਤੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਕੇਹ ਬਹਾਦਰ ਮਹਾਰਾਜ ਦੇ ਸਹੀਦੀ ਦੇ ਸਾਡੇ ਨੂੰ ਮੁੱਖ ਰੱਖ ਕੇ ਸੋ ਵੱਧ ਤੋਂ ਵੱਧ ਜਿਹੜੇ ਇਸ ਕਿਡਨੀਆ ਦੇ ਮਰੀਜ਼ ਆ ਜਾਂਦੇ ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਚੈੱਕ ਕਰਾਉਣਾ ਹੈ ਬਿਲਕੁਲ ਫ੍ਰੀ ਹੋਊਗਾ ਸੋ ਉਹਦੇ ਵਾਸਤੇ ਇਹ ਬਹੁਤ ਵਧੀਆ ਮੌਕਾ ਡਾਕਟਰ ਬਲਦੇਵ ਸਿੰਘ ਜੀ ਇੱਕ ਮਾਹਰ ਸਪੈਸ਼ਲਿਸਟ ਦੇ ਮੰਨੇ ਪਰ ਮੰਨੇ ਡਾਕਟਰ ਆ ਇਹ ਹਸਪਤਾਲ ਦੇ ਵਿੱਚ ਪੂਰਾ ਵਧੀਆ ਇਲਾਜ ਹੁੰਦਾ ਤੋਂ ਅਸੀਂ ਬੇਨਤੀ ਕਰਾਂਗੇ ਇਹਨਾਂ ਨੂੰ ਵੀ ਵਧਾਈ ਦੇਣੇ ਕਿ ਇਹ ਇੱਕ ਭਲੇ ਦੇ ਕਾਰਜ ਵਾਸਤੇ ਅੱਗੇ ਆਏ ਆ ਤੇ ਸਾਨੂੰ ਵੱਧ ਤੋਂ ਵੱਧ ਦਾ ਲਾਭ ਲੈਣਾ ਚਾਹੀਦਾ ਠੀਕ ਹੈ ਨਾ ਹਾਂਜੀ ਹਾਂਜੀ ਸਸਿਕਲ ਸਰਿਆ ਨੂੰ ਅੱਜ ਮੈਂ ਇੱਥੇ ਆਕਾਈ ਹਸਪੀਟਲ ਚ ਆਈ ਹਾਂ ਕਿਉਂਕਿ ਇਹਨਾਂ ਨੇ ਬਹੁਤ ਵੱਡਾ ਅਪਰਾਲਾ ਕੀਤਾ ਫ੍ਰੀ ਆਪੀਡੀ ਕਰਕੇ ਹਰ ਸੰਡੇ ਫ੍ਰੀ ਆਪੀਡੀ ਹੋਏ ਕਰੂਗੀ ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਬੇਨਤੀ ਕਰਦੀ ਆ ਕਿ ਤੁਸੀਂ ਸਾਰੇ ਹਮ ਹਮਾ ਕੇ ਅਕਾਈ ਹਸਪੀਟਲ ਵਿੱਚ ਪਹੁੰਚੋ ਤਾਂ ਕਿ ਤੁਸੀਂ ਮੁਫਤ ਸੇਵਾਵਾਂ ਲੈ ਸਕੋ ਡਾਕਟਰ ਬਲਦੇਵ ਸਿੰਘ ਆਲਖ ਤੇ ਸਮੁੱਚੀ ਟੀਮ ਤੁਹਾਡੀ ਇੰਤਜ਼ਾਰ ਕਰੇਗੀ ਸੋ ਫ੍ਰੀ ਆਫ ਕਾਸਟ ਹੈ ਸੋ ਸਾਰੇ ਪਹੁੰਚੋ ਸਸਿਕਾਨ ਮੈਂ ਡਾਕਟਰ ਬਲਦੇਵ ਸਿੰਘ ਆਲਖ ਚੀਫ ਯੂਰੋਲੋজিস্ট ਐਂਡ ਟ੍ਰਾਂਸਪਲੈਂਟ ਸਰਜਨ ਇਕਾਈ ਹਸਪੀਟਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਅੱਜ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮੌਕੇ ਦੇ ਉੱਤੇ ਮਹਾਨ ਸ਼ਿਸ਼ਟਾਂ ਸ਼ਕਸ਼ੀਸ਼ਤਾਵਾਂ ਪਹੁੰਚੀਆਂ ਜਿਨ੍ਹਾਂ ਦੇ ਵਿੱਚ ਬਾਬਾ ਸੀਚੇਵਾਲ ਜੀ ਅਨੰਦ ਰਾਜ ਸਿੰਘ ਜੀ ਬਾਬਾ ਜੀ ਬਾਬਾ ਤਨਨਾ ਸਿੰਘ ਜੀ ਤੇ ਬਹੁਤ ਬਹੁਤ ਸੱਜਣ ਪਤੰਤ ਮਿੱਤਰ ਆਏ ਹੋਏ ਸੀਗੇ ਤੇ ਅਸੀਂ ਹਰ ਐਤਵਾਰ ਨੂੰ ਫਰੀ اوਪੀਡੀ ਦੀ ਸ਼ੁਰੂਆਤ ਕੀਤੀ ਹੈ ਜਿਹੜਾ ਕਿ ਹਰ ਤਰ੍ਹਾਂ ਦੀਆਂ ਬਿਮਾਰੀਆਂ ਜਿੱਦਾਂ ਗੁਰਦੇ ਦੇ ਫੇਲ ਹੋਣ ਦੀਆਂ ਬਿਮਾਰੀਆਂ ਕੈਂਸਰ ਦੀਆਂ ਹੈਗੀਆਂ ਪੱਥਰੀਆਂ ਦੀਆਂ ਅਮਰੋਗ ਹੈਗੀਆਂ ਗੁਰਦੂਦਾਂ ਦੇ ਰੋਗ ਹੈਗੇ ਜੱਚਾ ਬੱਚਾ ਵਿਭਾਗ ਦੇ ਰੋਗ ਹੈਗੇ ਜੋੜਾਂ ਦੇ ਰੋਗ ਹੈ ਜਾਂ ਜੋੜ ਬਦਲਨੇ ਹੋਣ ਗੋਡੇ ਬਦਲਨੇ ਚੂਲੇ ਬਦਲਨੇ ਬ੍ਰੇਨ ਹੈ ਸਪਾਈਨ ਹੈ ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇੱਕ ਫਰੀ ਕੰਸਲਟੇਸ਼ਨ ਫਰੀ اوਪੀਡੀ ਸ਼ੁਰੂਆਤ ਕੀਤੀ ਹੈ ਤੇ ਮੈਨੂੰ ਸਾਰੀ ਪਬਲਿਕ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤਾਂ ਕਿ ਇਕਾਈ ਹਸਪਤਾਲ ਵੱਲੋਂ ਇਹ ਸ਼ੁਰੂ ਕੀਤੀ ਜਾ ਰਹੀ ਸੇਵਾ ਦੇ ਵਿੱਚ ਕਪਾਣ ਨੂੰ ਬਰਕਤ ਪੈਦਾ ਹੋਵੇ ਤਾਂ ਕਿ ਸਾਡਾ ਮਕਸਦ ਵੀ ਪੂਰਾ ਹੋਵੇ ਕਿ ਜਿਹੜੇ ਲੋੜਵੰਦ ਲੋਕ ਜਿਨ੍ਹਾਂ ਨੂੰ ਬਿਮਾਰੀਆਂ ਐਟਲੀਸ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਜਾਣਕਾਰੀ ਤੇ ਉਹਦਾ ਸਹੀ ਇਲਾਜ ਤੱਕ 라 ਸਕਣ ਇਹ ਇਸੇ ਮਕਸਦ ਦੇ ਨਾਲ ਅਸੀਂ ਪਰਮਾਤਮਾ ਦਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਨਾਮ ਲੈਂਦੇ ਹੋਏ ਇਹ ਓਪੜੀ ਦੀ ਸ਼ੁਰੂਆਤ ਕੀਤੀ ਹੈ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਤੁਹਾਨੂੰ ਤਾਲਨ ਸਾਹਿਬ ਸ੍ਰੀ ਗੁਰੂ ਕੇਕਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਕਾਈ ਹਸਪੀਟਲ ਜਿੱਥੇ ਕਿਡਨੀਆਂ ਦਾ ਅਲਾਜ ਕੀਤਾ ਜਾਂਦਾ ਇਹਨਾਂ ਨੇ ਹਰ ਐਤਵਾਰ ਜਿਹੜਾ ਹੈ ਫ੍ਰੀ ਓਪੀਡੀ ਸ਼ੁਰੂ ਕੀਤੀ ਹੈ ਤਾਂਨਤਨ ਸਾਹਿਬ ਸ੍ਰੀ ਗੁਰੂ ਏਕ ਬਹਾਦਰ ਮਹਾਰਾਜ ਦੇ ਸਿੱਧੇ ਦਿਹਾੜੇ ਨੂੰ ਮੁੱਖ ਰੱਖ ਕੇ ਸੋ ਵੱਧ ਤੋਂ ਵੱਧ ਜਿਹੜੇ ਇਸ ਕਿਡਨੀਆਂ ਦੇ ਮਰੀਜ਼ ਆਜਾ ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਚੈੱਕ ਕਰਾਉਣਾ ਹੈ ਬਿਲਕੁਲ ਫ੍ਰੀ ਹੋਊਗਾ ਸੋ ਉਹਦੇ ਵਾਸਤੇ ਇਹ ਬਹੁਤ ਵਧੀਆ ਮੌਕਾ ਡਾਕਟਰ ਗੁਲਦੇਵ ਸਿੰਘ ਜੀ ਇੱਕ ਮਾਹਰ ਸਪੈਸ਼ਲਿਸਟ ਤੇ ਮੰਨੇ ਪਰ ਮੰਨੇ ਡਾਕਟਰ ਆ ਇਹ ਹਸਪਤਾਲ ਦੇ ਵਿੱਚ ਪੂਰਾ ਵਧੀਆ ਇਲਾਜ ਹੁੰਦਾ ਤੋਂ ਅਸੀਂ ਬੇਨਤੀ ਕਰਾਂਗੇ ਇਹਨਾਂ ਨੂੰ ਵੀ ਵਿਦਾਈ ਦਿੰਨੇ ਆ ਕਿ ਇਹ ਇੱਕ ਭਲੇ ਦੇ ਕਾਰਜ ਵਾਸਤੇ ਅੱਗੇ ਆਏ ਆ ਤੇ ਸਾਨੂੰ ਵੱਧ ਤੋਂ ਵੱਧ ਦਾ ਲਾਭ ਲੈਣਾ ਚਾਹੀਦਾ ਹੈ ਨਾ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਮੈਂ ਇੱਥੇ ਆਕਾਈ ਹਸਪੀਟਲ ਚ ਆਈ ਹਾਂ ਕਿਉਂਕਿ ਇਹਨਾਂ ਨੇ ਬਹੁਤ ਵੱਡਾ ਅਪਰਾਲਾ ਕੀਤਾ ਫ੍ਰੀ ਆਪੀਡੀ ਕਰਕੇ ਹਰ ਸੰਡੇ ਫ੍ਰੀ ਆਪੀਡੀ ਹੋਏ ਕਰੂਗੀ ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਬੇਨਤੀ ਕਰਦੀ ਆ ਕਿ ਤੁਸੀਂ ਸਾਰੇ ਹਮ ਹਮਾ ਕੇ ਅਕਾਈ ਹਸਪੀਟਲ ਵਿੱਚ ਪਹੁੰਚੋ ਤਾਂ ਕਿ ਤੁਸੀਂ ਮੁਫਤ ਸੇਵਾਵਾਂ ਲੈ ਸਕੋ ਡਾਕਟਰ ਬਲਦੇਵ ਸਿੰਘ ਆਲਖ ਤੇ ਸਮੁੱਚੀ ਟੀਮ ਤੁਹਾਡੀ ਇੰਤਜ਼ਾਰ ਕਰੇਗੀ ਸੋ ਫ੍ਰੀ ਆਫ ਕਾਸਟ ਹੈ ਸੋ ਸਾਰੇ ਪਹੁੰਚੋ ਸਸਿਕਾਨ ਮੈਂ ਡਾਕਟਰ ਬਲਦੇਵ ਸਿੰਘ ਆਲਖ ਚੀਫ ਯੂਰੋਲੋਜਿਸਟ ਐਂਡ ਟ੍ਰਾਂਸਪਲੈਂਟ ਸਰਜਨ ਇਕਾਈ ਹਸਪੀਟਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਅੱਜ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮੌਕੇ ਦੇ ਉੱਤੇ ਮਹਾਨ ਸ਼ਕਸ਼ੀਸ਼ਟਾਹਾਂ ਪਹੁੰਚੀਆਂ ਜਿਨ੍ਹਾਂ ਦੇ ਵਿੱਚ ਬਾਬਾ ਸੀਚੇਵਾਲ ਜੀ ਅਨਦਰਾ ਸਿੰਘ ਜੀ ਬਾਬਾ ਜੀ ਬਾਬਾ ਤਨਨਾ ਸਿੰਘ ਜੀ ਤੇ ਹੋਰ ਬਹੁਤ ਸੱਜਣ ਪਤਵੰਤ ਮਿੱਤਰ ਆਏ ਹੋਏ ਸੀਗੇ ਤੇ ਅਸੀਂ ਹਰ ਐਤਵਾਰ ਨੂੰ ਫਰੀ اوਪੀਡੀ ਦੀ ਸ਼ੁਰੂਆਤ ਕੀਤੀ ਹੈ ਜਿਹੜਾ ਕਿ ਹਰ ਤਰ੍ਹਾਂ ਦੀਆਂ ਬਿਮਾਰੀਆਂ ਜਿੱਦਾਂ ਗੁਰਦੇ ਦੇ ਫੇਲ ਹੋਣ ਦੀਆਂ ਬਿਮਾਰੀਆਂ ਕੈਂਸਰ ਦੀਆਂ ਹੈਗੀਆਂ ਪੱਥਰੀਆਂ ਦੀਆਂ ਬਿਮਾਰਗ ਹੈਗੇ ਆ ਗੁਰਦੂਦਾਂ ਦੇ ਰੋਗ ਹੈਗੇ ਆ ਜੱਚਾ ਬੱਚਾ ਵਿਭਾਗ ਦੇ ਰੋਗ ਹੈਗੇ ਜੋੜਾਂ ਦੇ ਰੋਗ ਹੈ ਜਾਂ ਜੋੜ ਬਦਲਨੇ ਹੋਣ ਗੋਡੇ ਬਦਲਨੇ ਚੂਲੇ ਬਦਲਨੇ ਬ੍ਰੇਨ ਹੈ ਸਪਾਈਨ ਹੈ ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇੱਕ ਫਰੀ ਕੰਸਲਟੇਸ਼ਨ ਫਰੀ اوਪੀਡੀ ਸ਼ੁਰੂਆਤ ਕੀਤੀ ਹੈ ਤੇ ਮੈਨੂੰ ਸਾਰੀ ਪਬਲਿਕ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤਾਂ ਕਿ ਇਕਾਈ ਹਸਪਤਾਲ ਵੱਲੋਂ ਇਹ ਸ਼ੁਰੂ ਕੀਤੀ ਜਾ ਰਹੀ ਸੇਵਾ ਦੇ ਵਿੱਚ ਕਾ ਪਾਣੂ ਬਰਕਤ ਪੈਦਾ ਹੋਵੇ ਤਾਂ ਕਿ ਸਾਡਾ ਮਕਸਦ ਵੀ ਪੂਰਾ ਹੋਵੇ ਕਿ ਜਿਹੜੇ ਲੋੜਵੰਦ ਲੋਕ ਜਿਨ੍ਹਾਂ ਨੂੰ ਬਿਮਾਰੀਆਂ ਐਟ ਲੀਸਟ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਜਾਣਕਾਰੀ ਤੇ ਉਹਦਾ ਸਹੀ ਇਲਾਜ ਤੱਕ 라 ਸਕਣ ਇਹ ਇਸੇ ਮਕਸਦ ਦੇ ਨਾਲ ਅਸੀਂ ਪਰਮਾਤਮਾ ਦਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਨਾਮ ਲੈਂਦੇ ਹੋਏ ਇਹ ਓਪੜੀ ਦੀ ਸ਼ੁਰੂਆਤ ਕੀਤੀ ਹੈ